ਹਾਏ ਹਾਏ, ਰੱਬ ਨੇ ਵੀ ਨਾ ਹੱਦ ਹੀ ਕਰ ਰੱਖੀ ਹੈਗੀ। ਇੰਨਾ ਗੁੰਮ ਕੀਤਾ ਪਿਆ, ਇੰਨੀ ਗਰਮੀ। ਇਹ ਕੁੱਤੋਂ ਕੰਮ ਨੂੰ ਦੁਪਹਿਰਾ ਹੋ ਜਾਂਦਾ। ਇੱਕ ਕੰਮ ਹੁੰਦਾ ਨਹੀਂ, ਦੂਜਾ ਖੜਾ। ਚੱਲ ਮਨਾ, ਇਹਨਾਂ ਦਾ ਵੀ ਬੇਜ਼ਬਾਨਾਂ ਦਾ ਕੀ ਕਸੂਰ ਹੈ? ਇਹਨਾਂ ਨੂੰ ਤਾਂ ਟਾਈਮ ਸਿਰ ਚਾਹੀਦਾ ਹਰਾ ਚਾਰਾ। ਝਾੜੂ ਜਿਹਾ ਲਾ ਕੇ ਨਾ ਫਿਰ ਸੰਨੀ ਕਰ ਹੀ ਦਊਂਗੀ। ਵਾਰ ਵਾਰ ਕੀ, ਫੇਰ ਹੀ ਨਾ ਆਊਂ। ਹਾਏ ਰੱਬਾ।
ਓਹੋ, ਕਿੰਨੀ ਗਰਮੀ ਆ। ਏਸੀ ਚ ਵੀ ਨੀ ਕੁੱਤੇ ਦਾ ਮੁੜਕਾ ਆਉਣੋਂ ਹਟਦਾ। ਆ ਨੀ ਅੱਜ ਜਵਾਕਾਂ ਜਿਆਂ ਨੂੰ ਵੀ ਇਹ ਛੇਕੜੇ ਇਹਦੀ ਸਰਵਿਸ ਕਰਾ ਲਓ, ਨਹੀਂ ਸਰਵਿਸ ਨਾਲ ਚੱਲਦਾ, ਨਵਾਂ ਗਾਲ ਲਓ, ਲਿਆ ਕੇ ਲਵਾ ਲਓ। ਉਹ ਪਤਾ ਨੀ ਕੀ ਕਰਦੀ ਐ, ਚਾਹ ਦੀ ਘੁੱਟ ਨੀ ਲੈ ਕੇ ਆਈ। ਐਂ ਵੀ ਨੀ ਵੀ ਮੈਂ ਚਾਹ ਦੀ ਘੁੱਟ ਹੀ ਫੜਾ ਦਾਂ। ਨੀ ਕੰਮੋ, ਪਤਾ ਨੀ ਗੱਲ ਸੁਣੂਗੀ ਕਿ ਨਾ, ਕਿੱਥੇ ਜੇ ਫਿਰਦੀ ਐ ਵੀ ਚਾਹ ਦੀ ਘੁੱਟ ਉੱਪੜ ਜੇ ਲੈ ਕੇ।
ਹਾਂਜੀ ਮੰਮੀ।
ਮੈਂ ਇੰਨੇ ਬੋਲ ਮਾਰਤੇ, ਕਿਹੜੇ ਵੇਲੇ ਦੀ ਬੋਲ ਮਾਰੀ ਜਾਂਦੀ ਐ, ਚਾਹ ਦੀ ਘੁੱਟ ਤਾਂ ਫੜਾ ਦੇ ਮੈਨੂੰ।
ਮੰਮੀ, ਮੈਂ ਉਧਰ ਨਾ ਪਸ਼ੂਆਂ ਵਾਲੇ ਚ ਸੀਗੀ, ਝਾੜੂ ਜਿਹਾ ਲਾਈ ਜਾਂਦੀ ਸੀ, ਮੱਝਾਂ ਤਾਂ ਅੰਦਰ ਬੰਨ੍ਹਤੀਆਂ। ਮੈਨੂੰ ਇਹ ਸੀ ਮੈਂ ਕਿਹਾ ਸੰਨੀ ਵੀ ਕਰ ਹੀ ਦੇਵਾਂ ਲੱਗਦੇ ਹੱਥ, ਫਿਰ ਨਹਾ ਨੂਹ ਲੂੰ।
ਹਜੇ ਤੱਕ ਤੇਰਾ ਪਸ਼ੂਆਂ ਦਾ ਹੀ ਨਹੀਂ ਨਿਬੜਿਆ?
ਨਹੀਂ ਮੰਮੀ, ਨਿਬੜ ਗਿਆ, ਉਹ ਸੰਨੀ ਜੀ ਕਰਨ ਲੱਗ ਗਈ ਸੀ। ਮੰਮੀ, ਮੈਂ ਐਂ ਕਰਾਂ, ਮੈਨੂੰ ਨਾ ਪਸੀਨਾ ਬਾਹਲਾ ਆਇਆ ਪਿਆ, ਮੈਂ ਨਹਾ ਕੇ ਬਣਾ ਲੈਣੀ ਆ ਚਾਹ, ਨਾਲੇ ਮੈਂ ਪੀ ਲੂੰਗੀ।
ਤੂੰ ਪਹਿਲਾਂ ਮੈਨੂੰ ਘੁੱਟ ਚਾਹ ਦੀ ਲਿਆ ਦੇ, ਫੇਰ ਨਹਾਉਣ ਲੱਗ ਜੀਂ। ਹੁਣ ਨਹਾਉਣ ਲੱਗ ਜਾ, ਘੰਟਾ ਉੱਥੋਂ ਨਹੀਂ ਆਉਣੀ। ਤੈਨੂੰ ਇਹ ਨਹੀਂ ਪਤਾ ਵੀ ਟਾਈਮ ਹੁੰਦਾ ਕੋਈ ਚਾਹ ਦਾ ਵੀ?
ਨਹੀਂ ਨਹੀਂ ਮੰਮੀ, ਉਹ ਤਾਂ ਮੈਂ, ਤੁਸੀਂ ਪਏ ਸੀਗੇ ਨਾ, ਆਰਾਮ ਕਰੀ ਜਾਂਦੇ ਸੀ, ਮੈਂ ਤਾਂ ਕਰਕੇ ਪਸ਼ੂ ਵਾਲੇ ਚ ਵਗ ਗਈ ਸੀ।
ਬੇਸ਼ੱਕ ਮੈਂ ਆਰਾਮ ਕਰੀ ਜਾਂਦੀ ਹਾਂ, ਤੇਰਾ ਹੱਕ ਬਣਦਾ ਚਾਹ ਲੈ ਕੇ ਆਉਣ ਦਾ ਵੀ ਲੈ ਮੰਮੀ ਚਾਹ ਪੀ ਲੈ।
ਕੋਈ ਨਾ ਮੰਮੀ, ਅੱਗੇ ਤੋਂ ਧਿਆਨ ਰੱਖੂੰਗੀ।
ਤੇ ਜਾਦੂ ਕਿੱਥੇ ਐ?
ਉਹ ਆਪਦੇ ਕਮਰੇ 'ਚ ਹੋਣਾ ਮੰਮੀ।
ਉਹਨੂੰ ਮੇਰੇ ਕੋਲੇ ਭੇਜ।
ਹਾਂ ਮੰਮੀ, ਭੇਜ ਦਿੰਨੀ ਆ।
ਉਹਨੂੰ ਵੀ, ਉਹਦੀ ਵੀ ਲਾਉਣੀ ਅੱਜ ਕਲਾਸ। ਉਹ ਵੀ ਖਾਨੀ ਕੀ ਕਰਦਾ ਫਿਰਦਾ ਕੀ ਨਾ। ਹੁਣ ਆਂਹਦੀ ਮੈਂ ਨਹਾ ਹੀ ਲਵਾਂ, ਨਹਾ ਕੇ ਚਾਹ ਕਰੂੰਗੀ। ਨਹਾ ਕੇ ਚਾਹ ਕਰਦੇ ਘੰਟਾ ਤੂੰ ਨਹਾਉਣ ਵਾਲੇ ਚੋਂ ਨਹੀਂ ਆਉਣੀ। ਫਿਰ ਤਾਂ ਮੈਂ ਤੇਰੀ ਵੇਟ ਤੇ ਹੀ ਰਹੂੰ ਵੀ ਹੁਣ ਨਹਾਊਗੀ, ਫੇਰ ਮਹਾਰਾਣੀ ਚਾਹ ਲੈ ਕੇ ਆਊਗੀ। ਮੈਂ ਹੀ ਦੇਣੀ ਆ ਜਾਦੂ ਨੇ ਨਾ ਕਿਹੜਾ ਸੁਨੇਹੇ ਲਾਉਣੇ ਆ ਕਿ।
ਮੰਮੀ ਨੂੰ ਫੜਾ ਦਾਂ ਚਾਹ।
ਭਾਬੀ।
ਹਾਂ ਛੋਟੇ।
ਕੱਪੜੇ ਪ੍ਰੈਸ ਕਰ ਦਿੰਦੇ, ਪਾਰਟੀ ਤੇ ਜਾਣਾ ਸੀ।
ਹਾਂ ਹਾਂ, ਛੋਟੇ, ਕੀਤੇ ਤਾਂ ਪਿਆਗਾ।
ਭਾਬੀ, ਉਹ ਕਿੱਥੇ, ਹੋਰ ਕਰਨੇ ਸੀ, ਹੋਰ ਪਾ ਕੇ ਜਾਣੇ ਸੀ ਮੈਂ।
ਉਹ ਨਹੀਂ ਪਾ ਕੇ ਜਾਣਾ?
ਨਹੀਂ ਭਾਬੀ।
ਜਦ ਤੂੰ ਮੈਨੂੰ ਪਹਿਲਾਂ ਦੱਸ ਦਿੰਦਾ, ਮੇਰਾ ਤਾਂ ਹਜੇ ਕੰਮ ਹੀ ਨਹੀਂ ਨਿਬੜਿਆ। ਹੁਣ ਤਾਂ ਮੈਂ ਪਸ਼ੂਆਂ ਵਾਲੇ ਚੋਂ ਆਈ ਸੀ, ਮੈਂ ਤਾਂ ਹਜੇ ਨਹਾਉਣਾ ਵੀ ਆ, ਤੇ ਉਧਰ ਮੰਮੀ ਕਹਿੰਦੀ ਚਾਹ ਬਣਾ ਦੇ।
ਭਾਬੀ, ਆਨੇ ਬਹਾਨੇ ਲਾਈ ਜਾਂਦੀ ਰਹਿੰਦੀ ਹੈ, ਕਿਤੇ ਉਹ ਕਰ ਲੈ, ਕਿਤੇ ਉਹ ਕਰ ਲੈ। ਜੇ ਨਹੀਂ ਹੁੰਦਾ ਕੰਮ, ਮੈਂ ਆਪ ਕਰ ਲੈਂਦਾ, ਮੈਨੂੰ ਕਹਿ ਦਿੰਦੀ।
ਨਾ ਨਾ ਵੀਰੇ, ਤੂੰ ਜਦੋਂ ਇਹ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਜਾਂਦਾ, ਮੈਂ ਗਲਤੀ ਨਾਲ ਹੋਰ ਕਰਤੇ, ਫਿਰ ਕੀ ਹੋ ਗਿਆ? ਤੂੰ ਹੁਣ ਉਹ ਪਾ ਜਾ, ਮੈਂ ਸ਼ਾਮ ਨੂੰ ਹੋਰ ਪ੍ਰੈਸ ਕਰ ਦੂੰਗੀ, ਜੇ ਕੱਲ ਨੂੰ ਜਾਣਾ ਹੋਇਆ ਕੋਈ ਹੋਰ ਪਾ ਜੀ ਤੂੰ।
ਭਾਬੀ, ਇਹ ਗੱਲ ਥੋੜੀ ਹੁੰਦੀ ਹੈ, ਕਿਤੇ ਹੋਰ ਪਾ ਜਾ, ਪਾਰਟੀ ਤੇ ਜਾਣਾਗਾ।
ਚੱਲ ਕੋਈ ਨਾ, ਮੈਂ ਕਰ ਦਿੰਨੀ ਆ ਕੱਪੜੇ ਪ੍ਰੈਸ। ਪਹਿਲਾਂ ਮੈਂ ਮੰਮੀ ਨੂੰ ਚਾਹ ਫੜਾ ਦਾਂ। ਮੰਮੀ ਗੁੱਸੇ ਹੋਣਗੇ।
ਚੱਲ ਭਾਬੀ, ਮੇਰਾ ਕਰਕੇ ਦੇ, ਮੈਂ ਜਾਣਾ ਪਾਰਟੀ ਤੇ ਫਿਰ।
ਹਾਂ, ਕਰ ਦਿੰਨੀ ਆ।
ਕੰਮ ਨਹੀਂ ਕਰਦੀ।
ਹਾਏ ਓ ਰੱਬਾ, ਕੀ ਕਰਾਂ, ਕੱਲੀ ਜਿੰਦ ਜਾਨ ਆ ਗਈ। ਸਾਰੀ ਦਿਹਾੜੀ ਮੇਰੇ ਤੋਂ ਤਾਂ ਕੰਮ ਹੀ ਨੀ ਨਿਬੜਦੇ ਹੈਗੇ ਗੇ। ਕਦੇ ਕੱਪੜੇ ਪ੍ਰੈਸ ਕਰ, ਸਿਆਪਾ, ਨਹਾਉਣ ਦਾ ਟਾਈਮ ਵੀ ਨਹੀਂ। ਇਧਰ ਪਾਰਟੀਆਂ ਤੇ ਵੀ ਜਾਣ ਨੂੰ ਤਿਆਰ ਨੇ। ਚੱਲ ਪਹਿਲਾਂ ਡੱਬੇ ਸਾਂਭਾਂ ਤਾਂ ਮੰਮੀ ਨੂੰ ਚਾਹ ਫੜਾਵਾਂ, ਮੰਮੀ ਨੇ ਤਾਂ ਗਾਲਾਂ ਹੀ ਦੇਣੀਆਂ। ਲੈ, ਹੁਣ ਨਹਾ ਕੇ ਆਉਣੀ ਹੈਗੀ।
ਉਹ ਕੰਮੋ!
ਮੈਨੂੰ ਲੱਗਦਾ ਆ ਗਏ। ਹਾਂਜੀ, ਆ ਜਾਓ।
ਆਉਣਾ ਕੀ ਹੈ ਯਾਰ, ਕੋਈ ਕੰਮ ਵੀ ਯਾਦ ਰੱਖ ਲਿਆ ਕਰ।
ਕੀ ਗੱਲ ਹੋ ਗਈ ਜੀ?
ਮੈਂ ਤੈਨੂੰ ਕਾਸ ਨੂੰ ਫੋਨ ਕੀਤਾ ਸੀ ਵੀ ਭਾਈ ਖੇਤ ਚਾਹ ਭੇਜ ਦੇ ਛੋਟੇ ਦੇ ਹੱਥ।
ਮੈਂ ਚਾਹ ਤਾਂ ਬਣਾਤੀ ਸੀਗੀ ਜੀ। ਮੰਮੀ ਕਹਿੰਦੀ ਜਾਦੂ ਨੂੰ ਕਹਿ ਦੇ, ਜਾਦੂ ਨੂੰ ਚਾਹ ਦਾ ਕਿਹਾ, ਉਹ ਕਹਿੰਦਾ ਮੈਂ ਤਾਂ ਪਾਰਟੀ ਤੇ ਚੱਲਿਆ, ਮੇਰੇ ਤੋਂ ਨਹੀਂ ਚਾਹ ਚੁ ਫੜਾਈ ਦੀ। ਤੇ ਫਿਰ ਮੈਂ ਮੰਗੇ ਬਾਈ ਨੂੰ ਕਿਹਾ ਸੀਗਾ। ਮੰਗਾ ਬਾਈ ਕਹਿੰਦਾ ਬਈ ਮੇਰੇ ਤੋਂ ਨਹੀਂ ਬਗਾਰਾ ਹੁੰਦੀਆਂ, ਕਹਿੰਦਾ ਤੀਜੇ ਦਿਨ ਤੁਸੀਂ ਮੈਨੂੰ ਕਹਿ ਦਿੰਦੇ ਹੋਗੇ, ਕਹਿੰਦਾ ਛੋਟਾ ਛੋਟਾ ਵਿਹਲਾ ਫਿਰਦਾ ਰਹਿੰਦਾ, ਉਹ ਵਗ ਜੇ।
ਤੇ ਫੋਨ ਤਾਂ ਕਰ ਦਿੰਦੀ।
ਮੈਂ ਫੋਨ ਕਰਨ ਹੀ ਲੱਗੀ ਸੀ, ਮੰਮੀ ਕਹਿੰਦੀ ਪਹਿਲਾਂ ਭਾਂਡੇ ਮਾਂਜ ਦੇ, ਕਹਿੰਦੀ ਬਾਅਦ ਚੋਂ ਕਰਦੀ, ਕਹਿੰਦੀ ਨਹੀਂ ਉਹ ਘਰੇ ਆ ਕੇ ਪੀ ਲੂਗਾ।
ਲੈ, ਪੀ ਲੂਗਾ ਘਰੇ ਆ ਕੇ। ਦੋ ਉੱਥੇ ਬੰਦੇ ਲੱਗੇ ਵੇ ਆ, ਉਦੋਂ ਤਾਂ ਕਹਿੰਦੀ ਉੱਥੇ ਮੱਥਾ ਨਾ ਮਾਰੋ। ਤੇਰਾ ਵੀ ਯਾਰ ਸ਼ਰੇ ਹੀ ਪਿਆ।
ਇਹ ਜੀ ਮੇਰਾ ਕੀ ਕਸੂਰ ਆ? ਮੈਂ ਤਾਂ ਸਵੇਰ ਦੀ ਲੱਗੀ ਪਈ ਆ, ਮੈਂ ਤਾਂ ਹਜੇ ਨਹਾਤੀ ਵੀ ਨਹੀਂ ਹੈਗੀ ਗੀ।
ਨਾਤੀ ਨਹੀਂ ਹੈਗੀ, ਕਿੰਨੀ ਕੁ ਤਾਂ ਬਾਹਰ ਸੀਗੀ, ਅੱਧਾ ਕਿਲੋਮੀਟਰ ਬਾਹਰ ਸੀਗੀ, ਆਪ ਜਾ ਕੇ ਫੜਾਇਆ ਆਉਂਦੀ ਵੀ ਭਾਈ ਮੈਂ ਫੜਾਇਆ ਆਉਣੀ ਹੈਗੀ।
ਮੰਮੀ ਕਹਿੰਦੀ ਤੂੰ ਕੀ ਕਰਨਾ ਜਾ ਕੇ, ਮੰਮੀ ਨੇ ਫਿਰ ਗੁੱਸੇ ਹੋਣਾ ਸੀ।
ਹੁਣ ਅਸੀਂ ਮੰਮੀ ਨੇ ਗੁੱਸਾ, ਤੇਰੇ ਕੋਲ ਤਾਂ ਬਹਾਨੇ ਹੀ ਬਹਾਨੇ ਆ, ਜਿੰਨੇ ਬਹਾਨੇ ਤੂੰ ਲੱਭਦੀ ਆ ਨਾ, ਮੈਂ ਕਹਿੰਦਾ 100 ਕੁੜੀ ਇਹਨੇ ਗੱਪ ਨਹੀਂ ਮਾਰਦੀ ਹੁਣ।
ਓਹੋ, ਬਹਾਨੇ ਵਾਲੀ ਇਹ ਚ ਕੋਈ ਗੱਲ ਨਹੀਂ। ਹਾਂ, ਉਹ ਪਿਆ ਦੇਗਾ ਚਾਹ ਦਾ ਭਰਿਆ।
ਭਰਿਆ ਪਿਆ, ਭਰਿਆ ਪਿਆ ਨਾ ਸਿਰ 'ਚ ਪਾ ਲਾ ਆਪਦੇ।
ਸਹੀ ਗੱਲ ਆ, ਮੇਰੀ ਗਲਤੀ ਹੈਗੀ, ਮੈਂ ਹੀ ਫੜਾ ਆਉਂਦੀ ਜਾ ਕੇ। ਮੈਂ ਤਾਂ ਐਵੇਂ ਕੰਮਾਂ 'ਚ ਖੁੱਭ ਗਈ। ਉਹ ਭੁੱਖੇ ਸੀਗੇ ਉੱਥੇ, ਉਹਨਾਂ ਨੂੰ ਗੁੱਸਾ ਆਉਣਾ ਹੀ ਹੈਗਾ। 20 ਮਿੰਟ ਨਹੀਂ ਸੀ ਲੱਗਣੇ ਮੈਨੂੰ ਜਾਣ ਨੂੰ, ਮੈਂ ਵੀ ਪਾਗਲ ਆਂਗੀ, ਫੜਾਈ ਆਉਣੀ ਸੀ। ਚਲ ਐਂ ਕਰਾਂ ਹੁਣ ਕੰਮਾਂ ਵੀ ਚਾਹ ਪੀ ਲਓ ਨਹਾ ਕੇ, ਪਹਿਲਾਂ ਚਾਹ ਧਰਾਂ ਗਰਮ।
ਦੇਖ ਲਾ, ਆਹ ਪਈ ਆ ਪ੍ਰਧਾਨ ਬਣੀ ਮੌਜ ਨਾਲ। ਨੀ ਕੰਮੋ, ਨੀ ਕੁੜਗੇ, ਦੇਖ ਲੈ, ਇਹੋ ਜਿਹੀ ਕਿੱਡੀ ਕੁ ਗੂੜ੍ਹੀ ਨੀਂਦ ਸੁੱਤੀ ਪਈਆਂ ਨੀ। ਆ ਤੈਨੂੰ ਦੀਂਹਦਾ ਨੀ ਆਹ ਲੀੜੇ ਬਾਥਰੂਮ ਚ? ਤੂੰ ਤਾਂ ਕਿ ਮੈਂ ਸਾਰਾ ਕੰਮ ਕਰਤਾ, ਲੀੜੇ ਧੋਣ ਵਾਲੇ ਪਏ ਆ ਬਾਥਰੂਮ ਚ।
ਮੰਮੀ, ਹਾਂ, ਮੈਂ ਮਸ਼ੀਨ ਵਾਲੀ ਧੋਤੇ ਆ ਸਾਰੇ। ਤੁਹਾਡੇ ਮੈਂ ਹੱਥੀਂ ਧੋ ਕੇ ਪਾਤੇ ਸੀਗੇ, ਇਹ ਫਿਰ ਰਹਿ ਗਿਆ ਇੱਕ ਸੂਟ।
ਤੇ ਕੀ ਮਸ਼ੀਨ ਬਾਹਰ ਲੁਕਿਆ ਹੋਇਆ ਸੀ, ਕੁੰਡੀਆਂ ਤੇ ਟੰਗੇ ਪਏ ਆ ਲਾਹ ਕੇ।
ਫਿਰ ਕੀ ਹੋ ਗਿਆ ਮੰਮੀ, ਹੁਣ ਸ਼ਾਮ ਨੂੰ ਕੱਪੜੇ ਧੋਊਂਗੀ, ਮੈਂ ਧੋ ਦੂੰਗੀ।
ਉਹ ਆ ਕਿ ਮੈਂ ਕੰਮ ਕਰਦੀ ਆ, ਕੰਮ ਸਵਾਹ ਕਰਦੀ ਆ ਤੂੰ? ਮੌਜ ਨਾਲ ਅੰਨ ਖਾ ਲਿਆ, ਅੰਨ ਦੀ ਬੈਰਨ ਸੌਂਗੀ, ਅੰਨ ਖਾ ਲਿਆ ਸੌਂਗੀ।
ਕੋਈ ਗੱਲ ਨਹੀਂ ਮੰਮੀ, ਤੁਸੀਂ ਗੁੱਸੇ ਨਾ ਹੋਵੋ, ਮੈਂ ਧੋ ਦੂੰਗੀ।
ਹੋ ਨਾ ਇਹਦੇ ਨਾਲ ਗੁੱਸੇ ਪ੍ਰਧਾਨ ਨਾਲ। ਜੇ ਤੂੰ ਪਹਿਲਾਂ ਧੋਤੇ ਉਹ ਤਾਂ ਵਿੱਚ ਇਹ ਧੋ ਦੇ।
ਮੰਮੀ, ਮੈਂ ਤੁਹਾਨੂੰ ਕਹੀ ਤਾਂ ਜਾਂਦੀ ਆ, ਮੈਂ ਬਾਥਰੂਮ 'ਚ ਧਿਆਨ ਨਹੀਂ ਦਿੱਤਾ ਵੀ ਉੱਥੇ ਤੁਹਾਡਾ ਸੂਟ ਪਿਆ ਗਾ।
ਹੁਣ ਧੋ ਦੇ ਇਹਨਾਂ ਨੂੰ, ਕਿੱਥੇ ਉੱਥੇ ਫੇਰ ਲਮਕਾ ਦੇ। ਉੱਠ ਖੜਨਾ ਏ, ਪਏਗੀ ਆਰਾਮ ਨਾਲ।
ਹਾਂ, ਧੋ ਦੂੰਗੀ ਮੰਮੀ।
ਵੱਡੀ ਮਾਲਕਣ ਬਣੀ ਰਹਿੰਦੀ ਹੈ 24 ਘੰਟੇ।
ਹਾਏ ਕੰਮੋ, ਮੈਨੂੰ ਵੀ ਨਾ ਗਾਲਾਂ ਲੈਣ ਦੀ ਆਦਤ ਬਣ ਗਈ। ਸਾਰੇ ਧੋਤੇ ਆ, ਬਾਥਰੂਮ 'ਚ ਇੱਕ ਵਾਰ ਵੜ ਕੇ ਵੀ ਨਹੀਂ ਦੇਖਿਆ। ਗਲਤੀ ਤੇ ਗਲਤੀ, ਗਲਤੀ ਤੇ ਗਲਤੀ। ਫਿਰ ਕਹੂੰਗੀ ਮੰਮੀ ਲੜਦੀ ਹੈ ਜਾਂ ਉਹ ਬੋਲਦੇ ਨੇ। ਗਲਤੀਆਂ ਤਾਂ ਮੈਂ ਆਪ ਕਰੀ ਜਾਂਦੀ ਰਹਿੰਦੀ ਹੈਗੀ। ਮੈਨੂੰ ਬਾਥਰੂਮ 'ਚ ਵੇਖ ਲੈਣਾ ਚਾਹੀਦਾ ਸੀ। ਚੱਲ ਧੋ ਕੇ ਪਾ ਦਾਂ, ਫਿਰ 10 ਮਿੰਟ ਆਰਾਮ ਕਰੂੰਗੀ। ਫਿਰ ਮੰਮੀ ਨੇ ਫਿਰ ਗੁੱਸੇ ਹੋਣਾ ਵੀ ਧੋਤੇ ਨਹੀਂ ਹੈਗੇ ਗੇ। ਹਾਏ ਰੱਬਾ, ਮੱਝਾਂ ਦਾ ਵੀ ਟਾਈਮ ਹੋ ਗਿਆ ਬੰਨ੍ਹਣ ਦਾ। ਸਾਬਣ।
ਉਹ ਪੁੱਤ ਕੰਮੋ, ਕੀ ਕਰੀ ਜਾਨੀ ਆ?
ਬਾਪੂ ਜੀ ਆ ਗਏ ਤੁਸੀਂ? ਮੈਂ ਬਾਪੂ ਜੀ ਕੱਪੜੇ ਜਿਹੇ ਧੋਂਦੀ ਸੀਗੀ ਇੱਕ।
ਇਹਨੂੰ ਛੱਡ ਪੁੱਤ, ਮੈਨੂੰ ਭੁੱਖ ਬਹੁਤ ਲੱਗੀ ਪਈ ਆ ਤੇ ਰੋਟੀ ਬਣਾ ਕੇ ਦੇ।
ਰੋਟੀ? ਬਾਪੂ ਜੀ, ਬਸ ਆ ਇੱਕ ਹੀ ਸੂਟ ਹੈਗਾ, ਮੈਂ ਆ ਗਈ।
ਇਹਨੂੰ ਛੱਡ ਦੇ ਤੇ ਨਾਲੇ ਨਾ ਹਰੀਆਂ ਮਿਰਚਾਂ ਦੀ ਤੇ ਵਿੱਚ ਉਹ ਮੈਂ ਲਿਆ ਖੇਤੋਂ ਪੁਦੀਨਾ ਤੋੜ ਕੇ, ਉਹ ਪਾ ਕੇ ਚਟਨੀ ਕੁੱਟ ਲਾ, ਚਾਹ ਨਾਲ ਬਹੁਤ ਸਵਾਦ ਲੱਗੂ।
ਬਾਪੂ ਜੀ, ਮੈਂ ਤਾਂ ਸਬਜ਼ੀ ਬਣਾਈ ਬੈਠੀ ਹੈਗੀ।
ਉਹ ਮਾਰ ਗੋਲੀ ਸਬਜ਼ੀ ਨੂੰ ਤੂੰ, ਸਬਜ਼ੀ ਤਾਂ ਰੋਜ਼ ਹੀ ਖਾਂਦੇ ਆਪਾਂ। ਖੜਾ ਹੋ ਜਾ ਮੇਰਾ ਪੁੱਤ, ਬਣਾ ਦੇ ਤੇ ਮੁੜ ਕੇ ਲਾਈਟ ਆਈ ਪਈ ਆ, ਮੈਂ ਖੇਤ ਜਾਣਾ ਹੈ।
ਹਾਂਜੀ ਬਾਪੂ ਜੀ, ਬਣਾਉਣੀ ਆ।
ਆ ਜਾ ਮੇਰਾ ਸ਼ੇਰ, ਬਣਾ ਕੇ ਦੇ ਕਰਾਂ ਯਾਰ, ਕਿੰਨੇ ਭੁੱਖ ਬਹੁਤ ਲੱਗੀ ਪਈ ਆ।
ਆ ਗਈ, ਆ ਗਈ ਬਾਪੂ ਜੀ, ਚਲੋ ਤੁਸੀਂ।
ਆ ਜਾ ਸ਼ੇਰ ਬਣ ਕੇ, ਮੈਂ ਬਹਿਣਾ ਉੱਥੇ ਅੰਦਰ, ਚੰਗਾ?
ਹਾਂਜੀ, ਲਿਆਈ। ਹਾਏ ਰੱਬਾ, ਚਟਣੀ ਕੁੱਟਾਂ ਦਵਾ ਦਵ।
ਜਮੀ ਨਹੀਂ ਹੈਗਾ ਬਹੂ ਨੂੰ ਤਾਂ ਵੀ ਮੈਂ ਮਾੜੀ ਮੋਟੀ ਕਿਤੇ ਸਾਫ ਸਫਾਈ ਕਰ ਦਿਆਂ ਨਾ। ਕੀ ਹਾਲ ਕਰਿਆ ਪਿਆ ਹੈ ਵੀ ਤੂੰ ਅਲਮਾਰੀ ਦਾ ਪਤਾ ਨਹੀਂ ਕਿਹਦਾ ਆ ਗਿਆ, ਇਹਦੀ ਮਾਂ ਦਾ ਹੀ ਨਾ ਹੋਵੇ ਕਿਤੇ, ਗਿੱਲਾ ਪੀਣ ਪਾ ਕੇ ਬਹਿ ਗਈ ਉਹ ਤਾਂ। ਇਹ ਤਾਂ ਮੇਰੀ ਧੀ ਦਾ। ਹਾਂ ਪੁੱਤ।
ਹੈਲੋ।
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 ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ ਹੋ, ਠੀਕ ਹੋ?
ਠੀਕ ਹੈ ਮੈਂ ਤਾਂ, ਹੋਰ ਤੂੰ ਠੀਕ ਹੈ?
ਹਾਂ, ਠੀਕ ਆ। ਨਾਲੇ ਐਂ ਕਾਹਤੋਂ ਅੱਕੀ ਜੇ ਬੋਲੀ ਜਾਂਦੇ ਹੋ, ਕੀ ਗੱਲ ਹੋ ਗਈ?
ਨੀ ਕੀ ਅੱਕੀ ਬੋਲਦੇ ਹੋ, ਜਿਹੜਾ ਡੋਲਾ ਸਹੇੜ ਕੇ ਲਿਆਂਦਾ।
ਲੈ ਹੁਣ ਕੀ ਹੋ ਗਿਆ ਮਾਂ, ਤੂੰ ਤਾਂ ਸਾਰਾ ਦਿਨ ਐਵੇਂ ਹੀ ਬੋਲੀ ਜਾਂਦੀ ਰਹਿੰਦੀ ਆ ਭਾਬੀ ਨੂੰ।
ਆਪ ਹੀ ਬੋਲੀ ਜਾਂਦੀ ਆ, ਟਾਈਮ ਨਾਲ ਨਾ ਚਾਹ ਫੜਾਵੇ ਨਾ ਰੋਟੀ ਫੜਾਵੇ, ਨਾ ਉਹ ਲੀੜੇ ਸਾਰੇ ਟੱਬਰ ਦੇ ਧੋਤੇ ਮੇਰੇ ਬਾਥਰੂਮ 'ਚ ਹੀ ਛੱਡਤੇ।
ਓਹੋ, ਉਹਨੇ ਕਿਹੜਾ ਜਾਣਬੁੱਝ ਕੇ ਛੱਡੇ ਹੋਣਗੇ, ਭੁੱਲ ਗਈ ਹੋਊਗੀ ਵਿਚਾਰੀ। ਕੋਈ ਗੱਲ ਨਹੀਂ, ਤੂੰ ਕਹਿ ਕੇ ਕੰਮ ਕਰਵਾ ਲਿਆ ਕਰ।
ਹੁਣ ਮੈਂ ਕਿੰਨੇ ਕੁ ਕਿਹਾ ਕਰਾਂ ਉਹਨੂੰ, ਵੀਰਪਾਲ, ਉਹ ਤਾਂ ਗਾਈ ਕਿੰਨਾ ਮਰਜ਼ੀ ਉਹਨੂੰ ਸਮਝਾਈ ਚੱਲਾਂ, ਉਹਦੇ ਨੀ ਕੰਨ ਤੇ ਜੂੰ ਸਰਕਦੀ।
ਹਾਂ, ਚੱਲ ਕੋਈ ਗੱਲ ਨਹੀਂ ਮਾਂ, ਤੂੰ ਨਾ ਐਵੇਂ ਨਾ ਬਾਹਲਾ ਉਹਦੇ ਨਾਲ ਲੜਿਆ ਕਰ। ਤੂੰ ਵੀ ਨਾ, ਤੇਰੀ ਆਦਤ ਜਾਂਦੀ ਨਹੀਂ ਹੈਗੀ। ਨਾਲੇ ਮੇਰੀ ਗੱਲ ਸੁਣ, ਜਿਵੇਂ ਤੂੰ ਮੈਨੂੰ ਹਨਾ ਧੀਆਂ ਵਾਂਗੂ ਪਿਆਰ ਦਿੰਦੀ ਆ, ਉਵੇਂ ਤੂੰ ਵੀ ਉਹਨੂੰ ਓਨਾ ਹੀ ਪਿਆਰ ਦਿਆ ਕਰ।
ਨਹੀਂ ਪੁੱਤ, ਬਗਾਨੀਆਂ ਧੀਆਂ ਕਿੱਥੇ ਧੀਆਂ ਬਣਦੀਆਂ ਹੁੰਦੀਆਂ।
ਨਹੀਂ, ਸਭ ਕੁਝ ਬਣ ਜਾਂਦਾ ਮਾਂ। ਤੇ ਚੱਲ ਛੱਡ, ਹੋਰ ਦੱਸ।
ਮੈਂ ਤਾਂ ਠੀਕ ਠਾਕ ਆ। ਮੈਂ ਆਂਹਦੀ ਸੀ ਤੂੰ ਆ ਜਾ, ਚਾਰ ਦਿਨ ਲਾ ਜਾ, ਹੁਣ ਛੁੱਟੀਆਂ ਹੋਈਆਂ ਜਵਾਕਾਂ ਨੂੰ।
ਉਹ ਲੈ ਮਾਂ, ਮੈਂ ਕਿੱਥੋਂ ਆ ਜਾ ਚਾਰ ਦਿਨ? ਤੈਨੂੰ ਪਤਾ ਮੇਰੇ ਘਰੇ ਤਾਂ ਔਖਾ ਹੋ ਜਾਂਦਾ ਕੰਮ ਦਾ, ਸਾਡੇ ਨਹੀਂ ਸਰਦਾ ਹੈਗਾ।
ਕੁਛ ਨਹੀਂ ਹੁੰਦਾ, ਆਪੇ ਸਰ ਜੂਗਾ। ਜੇ ਤੈਥੋਂ ਕੱਲੀ ਤੋਂ ਨਹੀਂ ਆਈਦਾ ਤਾਂ ਮੈਂ ਜਾਦੂ ਨੂੰ ਭੇਜ ਦੂੰ, ਉਹ ਲੈ ਜੂਗਾ ਤੈਨੂੰ ਆ ਕੇ।
ਨਾ ਨਾ, ਅਹੀ ਜੀ ਤਾਂ ਕੋਈ ਗੱਲ ਨਹੀਂ, ਆ ਤਾਂ ਮੈਂ ਜਾਊਂਗੀ, ਪਰ ਮੈਂ ਕਹਿੰਦੀ ਸੀ ਦੋ ਜਵਾਕ ਆ ਗਏ ਇੱਥੇ ਆ ਕੇ ਇਲਤ ਵਾਲੀ ਕਰਦੇ ਆ, ਕਿੱਥੇ ਟਿਕਣ ਦੇਣਗੇ? ਨਾਲੇ ਉਹ ਸਾਰਾ ਦਿਨ ਵਿਚਾਰੀ ਨੂੰ ਰਸੋਈ 'ਚ ਹੀ ਵੜੀ ਰਹੂਗੀ ਜਦੋਂ ਮੈਂ ਆ ਜਾਊਂ। ਉਹਨੂੰ ਤਾਂ ਐ ਹੁੰਦਾ ਵੀ ਕਦੇ ਮੈਂ ਆਹ ਬਣਾਦਾ, ਕਦੇ ਆਹ ਬਣਾਦਾ।
ਕੋਈ ਨਹੀਂ, ਰਸੋਈ 'ਚ ਵੜੀ ਰਹੂ ਫਿਰ, ਰਸੋਈ 'ਚ ਵੜਨ ਵਾਸਤੇ ਲਿਆਂਦੀ ਆ। ਤੂੰ ਚਾਰ ਦਿਨ ਏਸੀ 'ਚ ਬਹਿ ਕੇ ਆਰਾਮ ਦੇ ਕਰ ਜਾ।
ਉਹ ਕਿੱਥੇ ਮਾਂ ਮੈਥੋਂ ਆਰਾਮ ਹੁੰਦਾ, ਤੈਨੂੰ ਪਤਾ ਤਾਂ ਹੈਗਾ ਮੈਥੋਂ ਨਹੀਂ ਐ ਟਿਕਿਆ ਜਾਂਦਾ ਹੈਗਾ ਆ ਕੇ। ਚੱਲ ਕੋਈ ਗੱਲ ਨਹੀਂ, ਮੈਂ ਪੁੱਛ ਲੂੰਗੀ ਇਹਨਾਂ ਨੂੰ, ਜੇ ਇਹ ਕਹਿਣਗੇ ਤਾਂ ਮੈਂ ਆ ਜਾਊਂਗੀ 2 ਦਿਨ।
ਆਹੋ, ਪੁੱਛ ਲਈ, ਨਹੀਂ ਮੈਂ ਫੋਨ ਕਰੂੰ ਫਿਰ, ਆ ਜੀ, ਦੋ ਦਿਨ ਮਿਲ ਜਾ, ਮੇਰਾ ਵੀ ਜੀ ਉੱਠਿਆ ਪਿਆ।
ਠੀਕ ਆ ਠੀਕ ਆ, ਚੱਲ ਕੋਈ ਗੱਲ ਨਹੀਂ ਮਾਂ, ਮੈਂ ਆ ਜਾਊਂਗੀ।
ਚੱਲ ਚੰਗਾ ਫਿਰ।
ਚੰਗਾ ਮਾਂ। ਲੈ ਮਾਂ ਦਾ ਵੀ ਨਾ ਜਮਾ ਸਰਿਆ ਹੀ ਪਿਆ। ਉਹ ਕੱਲੀ ਕੱਲੀ ਮੇਰੀ ਭਰਜਾਈ ਆ, ਉਹਦੇ ਨਾਲ ਵੀ ਨਹੀਂ ਲਾ ਕੇ ਖਾ ਸਕਦੀ। ਉਹੀ ਐਵੇਂ ਬੋਲੀ ਜਾਂਦੀ ਰਹਿੰਦੀ ਆ ਵੀ ਫੇਰ ਕੀ ਹੁੰਦਾ, ਕੰਮ ਦਾ ਕੀ ਹੈਗਾ, ਤੂੰ ਭੋਰਾ ਆਪ ਕੰਮ ਕਰ ਲੈ। ਹੈਂ, ਚੰਗੀ ਭਲੀ ਹੈਗੀ ਆ। ਚੱਲ ਦੇਖਦੀ ਆ, ਇਹਨਾਂ ਨੂੰ ਪੁੱਛ ਕੇ ਦੇਖੂੰ, ਜੇ ਇਹਨਾਂ ਨੇ ਕਹਿਤਾ ਤਾਂ 2 ਦਿਨ ਲਾਈ ਆਉਂਗੀ, ਨਾਲੇ ਭਰਜਾਈ ਨਾਲ ਗੱਲਾਂ ਬਾਤਾਂ ਮਾਰਿਆ। ਚੱਲ ਫੋਨ ਤਾਂ ਇੱਥੇ ਹੀ ਧਰ ਜਾਂਦੀ ਆ, ਕੰਮ ਕਰ।
ਹੋਰ ਪੁੱਤ ਠੀਕ ਹੈ?
ਹਾਂ ਮਾਂ, ਠੀਕ ਠਾਕ ਆ ਸਾਰੇ।
ਤੇ ਕੁੜੇ ਜਵਾਕ ਨਹੀਂ ਲਈ, ਤੂੰ ਕੱਲੀ ਹੋਈ ਆ ਗਈ?
ਓਹੋ ਮਾਂ, ਜਵਾਕ ਕਿੱਥੋਂ ਲੈ ਆਉਂਦੀ? ਉਹਦੀ ਤਾਂ ਭੂਆ ਆਈ ਹੋਈ ਸੀ, ਉਹ 2 ਦਿਨ ਜਵਾਕਾਂ ਨੂੰ ਆਪਦੇ ਨਾਲ ਲੈ ਗਈ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮਿਲਿਆ ਆਉਂਦੇ। ਬਾਹਲੀ ਜਿੱਦ ਕਰਨ ਲੱਗ ਗਏ, ਅਸੀਂ ਤਾਂ ਭੂਆ ਦੇ ਨਾਲ ਜਾਵਾਂਗੇ, ਭੂਆ ਦੇ ਨਾਲ ਜਾਵਾਂਗੇ।
ਤੇ ਨਾਨੇ ਨਾਨੀ ਨੂੰ ਵੀ ਮਿਲਾਉਂਦੀ, ਮਾਮੇ ਮਾਮੀ ਨੂੰ ਵੀ ਮਿਲਾਉਂਦੀ, ਕੱਲੀ ਭੂਆ ਨੂੰ ਹੀ ਮਿਲਾਉਣੇ ਸੀ?
ਲੈ ਮਾਂ, ਤੂੰ ਕਿਹੜੀਆਂ ਗੱਲਾਂ ਕਰੀ ਜਾਂਦੀ ਆ? ਉਹ ਫੇਰ ਕੀ ਹੋ ਗਿਆ, ਜਵਾਕ ਵੀ ਤਾਂ ਮੋਹ ਪਿਆਰ ਦੇ ਹੀ ਹੁੰਦੇ ਆ। ਉਹਦੀ ਭੂਆ ਤੁਹਾਨੂੰ ਪਤਾ ਇੰਨਾ ਪਿਆਰ ਕਰਦੀ ਆ ਭਈ, ਉਹ ਲੈ ਗਈ, ਹੁਣ ਮੈਂ ਵੀ ਨਹੀਂ ਸੀ ਜਵਾਬ ਦੇ ਸਕਦੀ। ਮੈਨੂੰ ਆਇਆ ਸੀ ਚੱਲ ਇੱਧਰ ਤਾਂ ਫੇਰ ਕਿਤੇ ਨਾ ਕਿਤੇ ਅਸੀਂ ਆ ਕੇ ਫੇਰ ਮਿਲ ਜਾਂਗੇ।
ਹੁਣ ਚੱਲ ਚਾਰ ਦਿਨ ਲਾ ਜਾਂਦੇ। ਕੰਮੋ।
ਆਹ ਲਓ ਭੈਣੇ ਪਾਣੀ।
ਲੈ।
ਨਾ ਮੈਨੂੰ ਇਹ ਦੱਸੋ, ਤੁਸੀਂ ਦੱਸਿਆ ਨਹੀਂ ਹੈਗਾ ਵੀ ਤੁਸੀਂ ਆਉਣਾਗਾ।
ਓਹੋ ਕੰਮੋ, ਦੱਸਣ ਵਾਲੀ ਕਿਹੜੀ ਗੱਲ ਆ ਗਈ? ਮੈਂ ਤਾਂ ਨਾ ਬਸ ਮਾਂ ਨੇ ਫੋਨ ਕਰਤਾ, ਮੈਂ ਤਾਂ ਤਾਂ ਆ ਗਈ ਸੀ 2 ਦਿਨ।
ਮੰਮੀ, ਤੁਸੀਂ ਮੈਨੂੰ ਦੱਸਿਆ ਨਹੀਂ ਵੀ ਦੀਦੀ ਨੇ ਆਉਣਾ।
ਮੈਂ ਹੁਣ ਤੈਨੂੰ ਕੀ ਦੱਸਣਾ ਸੀ ਵੀ ਦੀਦੀ ਨੇ ਆਉਣਾ? ਤੈਨੂੰ ਆਈ ਤਾਂ ਪਤਾ ਲੱਗ ਹੀ ਗਿਆ ਵੀ ਆਉਣਾ। ਹੁਣ ਮੈਂ ਤੁਹਾਨੂੰ ਦਸਤਖਤ ਕਰਦੀ ਫਿਰਿਆ ਕਰੂੰ ਵੀ ਫਲਾਣੇ ਨੇ ਆਉਣਾ?
ਬੱਚੇ?
ਉਹ ਨਹੀਂ ਆਏ ਹੈਗੇ। ਉਹ ਤਾਂ ਨਾ ਭਾਬੀ ਆਏ ਸੀ, ਉਹਦੀ ਭੂਆ ਆਈ ਹੋਈ ਸੀਗੀ, ਉਹਨਾਂ ਨਾਲ ਵਗ ਗਏ। ਕਹਿੰਦੇ ਅਸੀਂ ਤਾਂ ਭੂਆ ਨਾਲ ਹੀ ਜਾਣਾ ਆਪਦੀ ਨਾਲ।
ਲੈ ਆਉਂਦੇ, 2 ਦਿਨ ਉਹ ਵੀ ਮਿਲ ਜਾਂਦੇ।
ਉਹ ਮਿਲ ਤਾਂ ਜਾਂਦੇ, ਮੈਨੂੰ ਪਤਾ ਗਾ, ਪਰ ਹੁਣ ਮੈਂ ਕੀ ਕਰਦੀ? ਉਹ ਮੰਮੀ ਕਹਿਣ ਲੱਗ ਗਈ, ਕਹਿੰਦੀ ਭਾਈ ਚੱਲ ਹੁਣ ਜਵਾਕ ਗਏ ਆ, ਹੁਣ ਜੇ ਤੂੰ ਵੀ 2 ਦਿਨ ਜਾਣਾ ਤਾਂ ਜਾਇਆ।
ਤੇ ਰਹੋਗੇ ਤੁਸੀਂ ਕਿ ਮੁੜੋਗੇ?
ਨਾ ਨਾ, ਹੁਣ 2 ਦਿਨ ਲਾ ਜੂੰਗੀ ਮੈਂ।
ਹੁਣ ਇੱਥੇ ਖੜੀ ਕੀ ਮੂੰਹ ਦੇਖਦੀ ਆ, ਚਾਹ ਕਰ ਲੈ।
ਚਲੋ ਵਧੀਆ। ਹਾਂ ਮੰਮੀ, ਬਣਾ ਲੈਣੀ ਹੈ।
ਹੁਣ ਕੀ ਖਾਵੇਂਗੀ ਧੀਏ?
ਓਹੋ ਮਾਂ, ਇੰਨੀ ਗਰਮੀ ਆ, ਮੈਂ ਤਾਂ ਕੁਛ ਨਹੀਂ ਖਾਣਾ। ਬਸ ਚਾਹ ਦੀ ਘੁੱਟ ਬਣਾ ਦੀ ਮੈਨੂੰ ਤਾਂ।
ਖਾਣਾ ਕਿਉਂ? ਪਕੌੜੇ ਕੱਢ ਲਈ ਚੰਗਾ, ਚਾਹ ਨਾਲ ਪਕੌੜੇ ਖਾ ਲੂਗੀ।
ਪਕੌੜੇ?
ਹਾਂ।
ਓ ਮਾਂ, ਮੈਂ ਨਹੀਂ ਖਾਣੇ ਪਕੌੜੇ ਪਕੂੜੇ, ਇੰਨੀ ਤਾਂ ਗਰਮੀ ਆ ਗਈ।
ਕੋਈ ਗਰਮੀ ਨਹੀਂ, ਦੁਪਹਿਰੇ ਆ, ਹੁਣ ਭੁੱਖ ਨਹੀਂ ਲੱਗੀ ਏਡੇ ਏਡੇ ਦੁਪਹਿਰੇ ਆ। ਜਾਂ ਖੜੀ ਕਿ ਮੇਰੇ ਮੂੰਹ ਦੇ ਨਹੀਂ ਆ।
ਹਾਂ ਮੰਮੀ, ਬਣਾਉਣੀ।
ਸੁਣਦੀ ਕੋਈ ਨਹੀਂ।
ਮਾਂ, ਤੂੰ ਕਹੀ ਜਿਹੀਆਂ ਗੱਲਾਂ ਕਰੀ ਜਾਂਦੀ ਆ। ਜਦੋਂ ਮੈਂ ਤੈਨੂੰ ਕਹਤਾ ਵੀ ਨਹੀਂ ਮੈਂ ਖਾਣਾ ਕੁਛ ਹੈ, ਜੇ ਤੈਨੂੰ ਭੁੱਖ ਲੱਗੀ ਆ ਵੀ ਤੂੰ ਖਾਣੇ ਆ ਪਕੌੜੇ, ਤੇਰਾ ਜੀ ਕਰਦਾ, ਮੈਂ ਭਾਬੀ ਨਾਲ ਬਣਵਾ ਦਿੰਨੀ ਆ ਜਾ ਕੇ।
ਤੂੰ ਬਹਿ ਜਾ ਇੱਥੇ ਚੁੱਪ ਕਰਕੇ, ਆਪੇ ਬਣਾ ਲੂਗੀ ਉਹ, ਬਣਾ ਲੈਂਦੀ ਆ ਭਾਬੀ ਨਾਲ। ਤੂੰ 2 ਦਿਨ ਆਰਾਮ ਕਰਨ ਆਈ ਆ ਕਿ ਕੰਮ ਕਰਨ ਆਈ ਆ?
ਤੈਨੂੰ ਪਤਾ ਮਾਂ, ਮੇਰੀ ਗੱਲ ਸੁਣ ਲੈ, ਮੈਥੋਂ ਨਹੀਂ ਟਿਕਿਆ ਜਾਂਦਾ ਹੈਗਾ। ਸਾਰਾ ਕੰਮ ਧੰਦਾ ਇੱਥੇ ਵੀ ਮੈਂ ਦੇਖ ਲਾ ਕਰਦੀ ਸੀ, ਤੂੰ ਮੈਨੂੰ ਇੰਨਾ ਕੰਮ ਧੰਦਾ ਸਿਖਾਇਆ ਹੈ, ਸਚਿਆਰੀ ਆ। ਮੇਰੇ ਸਹੁਰਿਆਂ 'ਚ ਵੀ ਚਰਚਾ ਹੁੰਦੀ ਆ, ਸਾਰਿਆਂ ਨੂੰ ਪਤਾ ਵੀ ਵੀਰਪਾਲ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ। ਮੈਥੋਂ ਨਹੀਂ ਹੈਗਾ ਟਿਕਿਆ ਜਾਂਦਾ, ਤੈਨੂੰ ਪਤਾਗਾ। ਮੈਂ ਭਾਬੀ ਨਾਲ ਜਾ ਕੇ ਕੰਮ ਕਰਵਾ ਦਿੰਦੀ ਆ।
ਤੂੰ ਆਰਾਮ ਕਰ ਪੁੱਤ, ਆਪੇ ਕਰ ਲੂਗੀ ਉਹ। ਫਿਰ ਹੁਣ ਜੇ ਤੈਨੂੰ ਮੈਂ ਸਿਖਾਈ ਸੀ ਇੱਥੇ ਕੁਮਾਰੀ ਹੁੰਦੀ ਨੇ ਕਰ ਲਿਆ, ਹੁਣ ਵਿਆਹੀ ਨੇ ਤਾਂ ਨਹੀਂ ਕਰਨਾ ਆ ਕੇ।
ਉਹ ਕਿਹੜੇ ਰਾਮ? ਅੱਛਾ, ਮੈਂ ਤਾਂ ਮਾਸ ਦੀ ਆ, ਉਹ ਲੋਹੇ ਦੀ ਬਣੀ ਆ।
ਤੇ ਮੈਂ ਕਦੋਂ ਕਹਿੰਦੀ ਆ ਲੋਹੇ ਦੀ ਬਣੀ ਆ, ਹੈ ਤਾਂ ਮਾਸ ਦੀ, ਫਿਰ ਉਹ ਕੰਮ ਵਾਸਤੇ ਲਿਆਂਦੀ ਐ।
ਫੇਰ? ਜੇ ਮੇਰੀ ਸੱਸ ਐਂ ਕਹੇ ਵੀ ਭਾਈ ਤੂੰ ਕੰਮ ਵਾਸਤੇ ਲਿਆਂਦੀ ਆ ਹੈ, ਸਾਰਾ ਦਿਨ ਕੰਮ ਕਰੀ ਚੱਲ, ਫਿਰ ਉਹ ਤਾਂ ਮੈਨੂੰ ਮੈਂ ਤੇਰੇ ਤੇ ਫਿਰ ਉਹਦੇ 'ਚ ਕੋਈ ਫਰਕ ਹੀ ਨਹੀਂ ਰਹਿ ਜਾਊਗਾ। ਤੂੰ ਵੀ ਹੱਦ ਕਰੀ ਜਾਂਦੀ ਆ। ਮੇਰੀ ਸੱਸ ਦੇਖ ਲੈ, ਜਿਵੇਂ ਮੈਂ ਕਹਿ ਦਿੰਦੀ ਆ ਉਵੇਂ ਵਿਚਾਰੀ ਉਵੇਂ ਕਹਿ ਦਿੰਦੀ ਆ, ਚੱਲ ਕੋਈ ਗੱਲ ਨਹੀਂ ਪੁੱਤ, ਆਰਾਮ ਕਰ ਲੈ। ਤੂੰ ਆ ਗਈ, ਸਾਰਾ ਦਿਨ ਭਾਬੀ ਨੂੰ ਕਿੱਲੀ ਤੇ ਟੰਗੀ ਰੱਖਦੀ ਹੈਗੀ।
ਆਹੋ, ਮੈਂ ਤਾਂ ਆਪਣੀ ਭਾਬੀ ਨੂੰ ਕਿੱਲੀ ਤੇ ਟੰਗੀ ਰੱਖਦੀ ਆ, ਭਾਬੀ ਦੀ ਬਣੀ ਰਹਿ, ਮਾਂ ਦੀ ਨਾ ਬਣੀ।
ਹਾਂ। ਆਹ ਮਾਂ ਦੀ ਨੀ ਬਣੀ, ਜਿਹੜੀ ਗੱਲ ਤੇਰੇ 'ਚ ਕਹਿਣਾ ਵੀ ਕਸੂਰ ਤੇਰੇ 'ਚ ਆ, ਮੈਂ ਤਾਂ ਤੈਨੂੰ ਕਹੂੰ। ਜਿਹੜੀ ਗੱਲ ਭਾਬੀ ਦੀ ਗਲਤੀ ਹੈਗੀ, ਮੈਂ ਉਹਨੂੰ ਵੀ ਕਹੂੰਗੀ, ਠੀਕ ਆ ਨਾ? ਮੇਰੀ ਗੱਲ ਸੁਣ, ਕੋਈ ਨਾ ਮੈਂ ਬਣਾਉਣੀ ਆ ਉਹਦੇ ਨਾਲ, ਉਹ ਵਿਚਾਰੀ ਕਿੱਥੇ ਮੱਥਾ ਮਾਰੂਗੀ ਇਕੱਲੀ।
ਮੈਂ ਹਾਂ, ਮਰ ਗਰਮੀ ਮੈਨੂੰ ਕੀ ਜੇ ਭਾਬੀ ਦੀ ਲੈ ਜਾ ਮਾਂ ਦੀ ਤਾਂ ਇੱਕ।
ਹਾਂ। ਭਾਬੀ, ਤੂੰ ਗਰਮੀ 'ਚ ਕਾਹਤੋਂ ਆ ਕੇ ਬਹਿ ਗਈ? ਹੁਣ ਕੀ ਕਰਨ ਲੱਗ ਗਈ ਤੂੰ?
ਇਹੀ ਗੱਲ ਤਾਂ ਮੈਂ ਤੈਨੂੰ ਕਹਿੰਦੀ ਆ, ਤੂੰ ਕਿਉਂ ਗਰਮੀ 'ਚ ਮੇਰੇ ਪਿੱਛੇ ਆ ਗਈ? ਮੈਨੂੰ ਨਾ 20 ਕੁ ਮਿੰਟ ਲੱਗਣਗੇ, ਮੈਂ 20 ਮਿੰਟਾਂ 'ਚ ਪਕੌੜੇ ਬਣਾ ਦੀ, ਤੂੰ ਜਾ ਕੇ ਏਸੀ 'ਚ ਬੈਠ।
ਨਹੀਂ ਬਸ ਕਰ, ਮੈਂ ਨਹੀਂ ਕੋਈ ਪਕੌੜੇ ਪਕੂੜੇ ਖਾਣੇ, ਇੰਨੀ ਤਾਂ ਗਰਮੀ ਆ ਗਈ, ਤੈਨੂੰ ਪਕੌੜਿਆਂ ਦੀ ਲੱਗੀ ਪਈ ਆ।
ਓਹੋ ਦੀਦੀ, ਮੇਰਾ ਨਿੱਤ ਦਾ ਕੰਮ ਹੀ ਆ, ਮੇਰਾ ਤਾਂ ਸਾਰੀ ਦਿਹਾੜੀ ਕੰਮ ਨਹੀਂ ਨਿਬੜਦਾ ਹੈਗਾ ਗਾ। ਕੋਈ ਗੱਲ ਨਹੀਂ, ਤੁਸੀਂ ਕਿਹੜਾ ਨਿੱਤ ਨਿੱਤ ਆਉਂਦੇ ਹੋ, ਮੈਂ ਤਾਂ ਬਣਾ ਦਿੰਦੀ ਆ, ਫਿਰ ਮੰਮੀ ਨੇ ਲੜਨਾ ਗਾ।
ਕਿੱਧਰੇ ਨਹੀਂ ਮੰਮੀ ਲੜਦੀ, ਜਦੋਂ ਤੈਨੂੰ ਮੈਂ ਕਹਿਤਾ, ਜਦੋਂ ਖਾਣੇ ਨਹੀਂ ਫਿਰ ਬਣਾਏਂਗੀ ਕਾਹਦੇ ਵਾਸਤੇ ਹੈ?
ਐਵੇਂ ਇੱਥੇ ਮੁੜ ਕੇ ਡੰਗਰਾਂ ਨੂੰ ਪਾਉਂਦੇ ਫਿਰੋਂਗੇ। ਮੈਨੂੰ ਇਹੋ ਜਿਹੀਆਂ ਚੀਜ਼ਾਂ ਤਲੀਆਂ ਵੀਆਂ ਬਿਲਕੁਲ ਪਸੰਦ ਨਹੀਂ ਹੈਗੀਆਂ।
ਲੈ, ਉਹ ਮੰਮੀ ਆਉਂਦੀ ਹੈ, ਦੇਖੀ ਤੂੰ।
ਕੋਈ ਨਾ, ਆ ਜਾਂਦੇ, ਤੂੰ ਘੁੱਟ ਚਾਹ ਦੀ ਬਣਾ ਲਾ।
ਹਾਂ, ਕੀ ਕਰੀ ਜਾਂਦੀ ਹੋ?
ਚਾਹ ਧਰੀ
ਬਣਾ ਲੈ ਪਕੌੜੇ।
ਉਹ ਮਾਂ, ਕਿਹੜੇ ਪਕੌੜੇ ਬਣਾ ਲਏ? ਮੈਂ ਤੈਨੂੰ ਜਵਾਬ ਦੇਤਾ, ਗਰਮੀ ਵਾਲੀ ਆ, ਮੈਂ ਕਿਹਾ ਛੱਡ ਪਰੇ।
ਇੱਥੇ ਕਿਉਂ ਆ ਕੇ ਬੈਠੀ ਆ ਗਰਮੀ 'ਚ?
ਕਿਉਂ ਮਾਂ, ਗਰਮੀ ਜਾ ਕੇ ਕਾਹਤੋਂ ਆ ਕੇ ਬੈਠੀ ਆ? ਫੇਰ ਕੀ ਹੋ ਗਿਆ? ਇਹ ਵੀ ਤਾਂ ਗਰਮੀ 'ਚ ਹੀ ਬੈਠੀ ਆ, ਇਹ ਕਿਹੜਾ ਕਿਸੇ ਦੀ ਧੀ ਨਹੀਂ?
ਇਹ ਪਕੌੜੇ ਪਕਾ ਬਣਾ ਦਿੰਦੀ, ਮੈਂ ਨਹੀਂ ਕਦੇ ਕੰਮ ਕਰਿਆ? ਬਥੇਰਾ ਕੰਮ ਕਰਿਆ ਜਦੋਂ ਇਕੱਠ 'ਚ ਸੀ ਮੈਂ।
ਅੱਛਾ, ਪਤਾ ਹੀ ਆ ਮੈਨੂੰ ਮਾਂ, ਕਿਹੜਾ ਤੂੰ ਕੰਮ ਕੀਤਾ। ਪਹਿਲਾਂ ਇਕੱਠ ਦੇ ਵਿੱਚ ਹੈ ਚਾਚੀਆਂ ਤਾਈਆਂ ਸੀ, ਵੰਡਿਆ ਕੰਮ ਆਉਂਦਾ ਸੀ। ਉਸ ਤੋਂ ਬਾਅਦ ਆਪਾਂ ਅੱਡ ਹੋ ਗਏ, ਮੈਂ ਵੱਡੀ ਹੋ ਗਈ, ਤੇਰੇ ਨਾਲ ਕੰਮ ਮੈਂ ਕਰਾਉਂਦੀ ਰਹੀ। ਜਦੋਂ ਨੂੰ ਮੈਨੂੰ ਵਿਆਹਿਆ ਤੇ ਉਦੋਂ ਨੂੰ ਵੀਰੇ ਦਾ ਵਿਆਹ ਕਰਤਾ, ਭਾਬੀ ਆ ਗਈ, ਫਿਰ ਭਾਬੀ ਸਾਰਾ ਕੰਮ ਸੰਭਾਲ ਲਿਆ ਭਾਬੀ ਨੇ। ਫਿਰ ਕਿਹੜਾ ਕੰਮ ਕਰ ਲਿਆ ਤੂੰ?
ਨਹੀਂ, ਬਥੇਰਾ ਕੰਮ ਸੀ। ਹੁਣ ਵਾਲੇ ਕੰਮਾਂ ਦਾ ਤੇ ਉਦੋਂ ਵਾਲੇ ਕੰਮਾਂ ਦਾ ਫਰਕ ਬਥੇਰਾ ਹੈ।
ਨਹੀਂ, ਕੀ ਫਰਕ ਆ ਮਾਂ, ਮੈਨੂੰ ਉਹ ਵੀ ਦੱਸ ਦੇ। ਕੋਈ ਫਰਕ ਨਹੀਂ ਹੈਗਾ, ਕੰਮ ਤਾਂ ਓਨਾ ਹੀ ਆ।
ਫਰਕ ਕਿਉਂ ਨੀ? ਖੇਤ ਜਾਂਦੀ ਐ ਏਡੇ ਏਡੇ ਟੋਕਰੇ ਲੈ ਕੇ ਰੋਟੀਆਂ ਦੇ, ਚਾਰ ਚਾਰ ਕੋਹ ਤੁਰ ਕੇ।
ਅੱਛਾ, ਉਹ ਵੀ ਤੂੰ ਜਾਂਦੀ ਸੀ ਕਿ ਚਾਚੀ ਜਾਂਦੀ ਸੀ?
ਬਾਰੀ ਨਾਲ ਜਾਂਦੀਆਂ ਸੀ।
ਉਹ ਬਸ ਮਾਂ, ਕਿਉਂ ਮੈਨੂੰ ਐਵੇਂ ਮੇਰਾ ਦਿਮਾਗ ਖਰਾਬ ਕਰਦੀ ਆ? ਤੂੰ ਮੈਨੂੰ ਇਸ ਕੰਮਾਂ ਵਾਸਤੇ ਸੱਦਿਆ ਸੀ ਵੀ ਆ ਜਾ ਦੋ ਦਿਨ ਧੀਏ?
ਮੈਂ ਤਾਂ ਤੈਨੂੰ ਸੱਦਿਆ ਸੀ ਦੁੱਖ ਸੁੱਖ ਕਰੇਂਗੀ ਮੇਰੇ ਨਾਲ।
ਫਿਰ ਦੁੱਖ ਸੁੱਖ ਕਰਨਾ ਤਾਂ ਦੁੱਖ ਸੁੱਖ ਫਿਰ ਕਰ ਵੀ, ਇਹਦਾ ਮਤਲਬ ਇਹ ਥੋੜੀ ਆ ਵੀ ਤੂੰ ਭਾਬੀ ਨੂੰ ਤੰਗ ਕਰੀ ਜਾਂਦੀ ਆ, ਕਦੇ ਆਹ ਬਣਾ ਦੇ, ਕਦੇ ਉਹ ਬਣਾ ਦੇ, ਜਦੋਂ ਤੈਨੂੰ ਇੱਕ ਵਾਰ ਪਤਾ ਵੀ ਮੈਂ ਤਲੀਆਂ ਵੀਆਂ ਚੀਜ਼ਾਂ ਖਾਂਦੀ ਨਹੀਂ ਹੈਗੀ।
ਨਹੀਂ ਡੁੱਬੜ ਕੇ, ਮੈਂ ਤਾਂ ਆਖਿਆ ਦੁਪਹਿਰੇ ਆਈ ਆ, ਚੱਲ ਕੁਛ ਖਾ ਲੇਂਗੀ।
ਫਿਰ ਤਲੀਆਂ ਵੀਆਂ ਚੀਜ਼ਾਂ ਜੇ ਖਾਣੀਆਂ, ਨਿੰਬੂ ਪਾਣੀ ਬਣਾ ਲਾ, ਚਾਹ ਬਣਾ ਲਓ, ਇਹੀਆਂ ਜਿਹੀਆਂ ਚੀਜ਼ਾਂ ਤਾਂ ਮੈਂ ਤੈਨੂੰ ਪਤਾ ਪੀ ਲਊਂਗੀ। ਆ ਮੈਥੋਂ ਨਹੀਂ ਪਕੌੜੇ ਪਕੌੜੇ ਖਾਧੇ ਜਾਂਦੇ। ਹਾਂ, ਜੇ ਤੇਰੇ ਨੂੰ ਬਾਹਲਾ ਜੀ ਕਰਦਾ ਪਕੌੜੇ ਖਾਣ ਨੂੰ, ਫੇਰ ਭਾਈ ਬਣਵਾ ਦਿੰਨੀ ਆ ਮੈਂ ਨਾਲ ਲੱਗ ਕੇ।
ਨਾ, ਮੈਨੂੰ ਤਾਂ ਲੋੜ ਨਹੀਂ ਖਾਣ ਦੀ, ਜਦੋਂ ਤੂੰ ਹੀ ਨਹੀਂ ਖਾਣੇ।
ਆਹੋ। ਨਾ ਮਾਂ, ਜਦੋਂ ਤੇਰੀ ਧੀ ਆਈ ਉਦੋਂ ਤਾਂ ਤੈਨੂੰ ਫਿਕਰ ਪੈ ਗਿਆ, ਮੇਰੀ ਧੀ ਨੂੰ ਆਹ ਕੁਛ ਬਣਾ ਕੇ ਦੇ ਦਿਓ, ਮੇਰੀ ਧੀ ਨੂੰ ਆਹ ਕੁਛ ਬਣਾ ਕੇ ਦੇ ਦਿਓ। ਇਹ ਵੀ ਕਿਸੇ ਦੀ ਧੀ ਨਹੀਂ ਹੈਗੀ? ਮੇਰੀ ਗੱਲ ਸੁਣ ਲੈ ਮਾਂ, ਬੁਢਾਪੇ ਦੇ ਵਿੱਚ ਨਾ ਇਹ ਨਹੀਂ ਤੇਰੇ ਕੰਮ ਆਉਣਾ, ਮੈਂ ਨਹੀਂ ਕੰਮ ਆਉਣਾ। ਨਾਲੇ ਨੂੰਹ ਨੂੰ ਨਾ ਧੀ ਬਣਾ ਕੇ ਰੱਖੀਦਾ ਹੁੰਦਾ।
ਬਸ ਕਰਨੀ, ਮੈਨੂੰ ਮੱਤਾਂ ਦੇਣ ਵਾਲੀ ਆਈ ਆ ਬੇਬੇ। ਹਜੇ ਮੇਰੇ ਨੈਣ ਪ੍ਰਾਣ ਚੱਲਦੇ ਆ, ਮੈਂ ਦੋ ਗੁੱਲੀਆਂ ਥੱਪ ਕੇ ਖਾ ਲੂੰ। ਮੈਂ ਨਹੀਂ ਕਿਸੇ ਦਾ ਸਾਣ ਝੱਲਦੀ। ਤੈਨੂੰ ਆਇਆ ਹੋਊਗਾ ਨਹੀਂ ਮੇਰੀ ਭਰਜਾਈ ਦਾ ਸਾਣ ਝੱਲ ਲੂਗੀ। ਮੈਂ ਨਹੀਂ ਕਿਸੇ ਦੀ ਕਨੌਡੀ ਹੁੰਦੀ।
ਮਾਂ, ਬੜੀ ਚੰਗੀ ਸੋਚ ਆ ਤੇਰੀ ਹੈ, ਜਿਹੜੀ ਤੈਨੂੰ ਬੁਢਾਪੇ 'ਚ ਲੋੜ ਹੀ ਨਹੀਂ ਪੈਂਦੀ। ਮੈਨੂੰ ਤਾਂ ਐਂ ਲੱਗਦਾ ਸੀ ਕਿਸੇ ਨੂੰ ਕਿਸੇ ਨੂੰ ਬੁਢਾਪੇ ਦੀ ਲੋੜ ਪੈਂਦੀ ਹੁੰਦੀ ਆ। ਮੇਰੀ ਗੱਲ ਸੁਣ, ਚਾਰ ਦਿਨ ਮੇਰੇ ਸਹੁਰੇ ਜਾ ਕੇ ਦੇਖ, ਜਦੋਂ ਮੇਰੀ ਸੱਸ ਨਾ ਮੇਰੇ ਤੋਂ ਇਹੀ ਕੰਮ ਕਰਵਾਊਗੀ, ਫੇਰ ਤੈਨੂੰ ਪਤਾ ਲੱਗੂਗਾ। ਹੈ ਤੂੰ ਤਾਂ ਜਮੀ ਨਹੀਂ ਸਮਝਦੀ ਹੈਗੀ, ਤੂੰ ਤਾਂ ਇਹਨੂੰ ਸਾਰਾ ਦਿਨ ਗੁੱਡੀ ਵਾਲਾ ਕਾਕਾ ਸਮਝੀ ਬੈਠੀ ਆ ਵੀ ਜਿਵੇਂ ਬਸ ਜੀ ਕਰਦਾ ਚਾਬੀ ਦਿੱਤੀ ਨੱਚੀ ਜਾਊਗਾ। ਮਾਂ, ਮੇਰੀ ਗੱਲ ਸੁਣ ਲੈ, ਔਖੇ ਟਾਈਮ 'ਚ ਨਾ ਇਹੀ ਤੇਰੇ ਕੰਮ ਆਊਗੀ, ਮੈਂ ਨਹੀਂ ਤੇਰੇ ਕੰਮ ਆਉਣਾ। ਮੈਂ ਤਾਂ ਬਹੁਤ ਦੂਰ ਬੈਠੀ ਆ।
ਹਾਂ ਧੀਏ, ਮੇਰੀ ਤਾਂ ਮੱਤ ਹੀ ਮਾਰੀ ਪਈ ਸੀ। ਮੈਂ ਤਾਂ ਹਾਂ ਸੋਚਿਆ ਹੀ ਨਹੀਂ ਸੀ, ਰਿਸ਼ਤੇ ਹੀ ਭੁੱਲ ਗਈ ਸੀ ਵੀ ਜਿਹੜੀ ਆਪਦੀ ਧੀ ਆ ਉਹ ਪਰਾਈ ਹੁੰਦੀ ਹੈ, ਜਿਹੜੀ ਪਰਾਈ ਹੁੰਦੀ ਹੈ ਉਹ ਆਪਦੀ ਹੁੰਦੀ ਹੈ। ਅੱਜ ਤੋਂ ਬਾਅਦ ਨਹੀਂ ਮੈਂ ਇਹਦੇ ਨਾਲ ਇਹੋ ਜਿਹੀ ਦੁਰਦਸ਼ਾ ਕਰਦੀ, ਇਹਨੂੰ ਮੈਂ ਆਪਦੀ ਧੀ ਬਣਾ ਕੇ ਰੱਖੂੰਗੀ ਧੀਏ।
ਮੇਰੀ ਗੱਲ ਸੁਣ ਲਾ ਮਾਂ, ਜੇ ਤੂੰ ਇਹਨੂੰ ਧੀ ਬਣਾ ਕੇ ਰੱਖੇਂਗੀ ਨਾ, ਤੇਰੀ ਜ਼ਿੰਦਗੀ ਸੌਖੀ ਲੰਘ ਜੂਗੀ।
ਚੰਗਾ ਪੁੱਤ, ਮੈਨੂੰ ਮਾਫ ਕਰ ਦੇ, ਇਹ ਤਾਂ ਹੁਣ ਅੱਜ ਤੋਂ ਮੇਰੀ ਧੀ ਹੈ।
ਮੇਰੀ ਗੱਲ ਸੁਣ ਮਾਂ, ਮੈਂ ਕੌਣ ਹੁੰਦੀ ਆ ਮਾਫ ਕਰਨ ਵਾਲੀ? ਜੇ ਮਾਫੀ ਮੰਗਣੀ ਆ ਤਾਂ ਭਾਬੀ ਤੋਂ ਮੰਗ।
ਚੰਗਾ ਪੁੱਤ ਕੰਮੋ, ਮੈਨੂੰ ਮਾਫ ਕਰ ਦੇ ਧੀਏ। ਮੈਂ ਤਾਂ ਭੁੱਲ ਗਈ ਸੀ ਰਿਸ਼ਤੇ ਨਾਤੇ ਵੀ ਨੋਹਾਂ ਨਾਲ ਇਹੋ ਜਿਹੀ ਦੁਰਦਸ਼ਾ ਨਹੀਂ ਕਰਦੇ ਹੁੰਦੇ।
ਨਹੀਂ ਮਾਂ। ਨਹੀਂ ਮਾਂ, ਤੂੰ ਮਾਫੀ ਕਿਉਂ ਮੰਗਦੀ ਆ? ਤੂੰ ਤਾਂ ਮੇਰੀ ਮਾਂ ਗੀ, ਵੱਡਿਆਂ ਦਾ ਫਰਜ਼ ਹੁੰਦਾ ਛੋਟਿਆਂ ਨੂੰ ਕਹਿਣਾ। ਦੀਦੀ।
ਨੀ ਕਿਹੜੀ ਮਾਂ ਕੰਮੋ ਹੈ ਜਿਹੜਾ ਤੇਰੇ ਨਾਲ ਇੰਨਾ ਕੁਛ ਕਰੀ ਜਾਂਦੀ ਆ? ਚਲ ਸ਼ੁਕਰ ਆ ਜੇ ਮਾਂ ਦੀਆਂ ਹਜੇ ਵੀ ਅੱਖਾਂ ਖੁੱਲ ਗਈਆਂ।
ਚਲੋ ਛੱਡੋ, ਕੋਈ ਗੱਲ ਨਹੀਂ, ਬਸ ਮੰਮੀ ਨੂੰ ਸਮਝ ਆ ਗਈ, ਇਹੀ ਮੇਰੇ ਲਈ ਬਹੁਤ ਵੱਡੀ ਗੱਲ ਆ।
ਚਲ ਵਧੀਆ ਹੋ ਗਿਆ, ਆ ਦੇਖ ਲੈ ਹੈ, ਮਾਫ ਵੀ ਕਰਤਾ ਤੈਨੂੰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਕੰਮੋ ਨੇ ਤਾਂ ਆਪਦੀ ਸੱਸ ਨੂੰ ਮਾਫ ਕਰਤਾ ਤੇ ਸੱਸ ਨੇ ਕੰਮੋ ਨੂੰ ਆਪਦੀ ਧੀ ਮੰਨ ਲਿਆ। ਤੇ ਤੁਸੀਂ ਕੀ ਕਰ ਰਹੇ ਹੋ? ਹਾਂਜੀ, ਇਹ ਸਾਡੀ ਛੋਟੀ ਜਿਹੀ ਸਟੋਰੀ ਤੁਹਾਡੇ ਲਈ ਸੀਗੀ। ਇਹ ਆਪਣੇ ਘਰ ਘਰ ਦੀ ਕਹਾਣੀ ਹੈ ਹਨਾ। ਜਦੋਂ ਕਹਿੰਦੇ ਨੂੰਹ ਘਰ 'ਚ ਵਿਆਹ ਕੇ ਆ ਜਾਂਦੀ ਹੈ ਨਾ, ਸੱਸ ਉਹ ਤੇ ਆਰਡਰ ਇਸ ਤਰ੍ਹਾਂ ਮਾਰਦੀ ਆ, ਜਿਵੇਂ ਸੱਸ 50 ਸਾਲ ਦੀ ਹੁੰਦੀ ਹੈ, ਨੂੰਹ 25 ਸਾਲ ਦੀ ਹੁੰਦੀ ਹੈ ਨਾ, ਸੱਸ ਉਹ ਤੋਂ 50 ਸਾਲ ਵਾਲਾ ਤਜਰਬਾ ਭਾਲਦੀ ਆ ਵੀ ਜਿਹੜਾ ਕੁਛ ਮੈਂ 50 ਸਾਲ ਦੀ ਉਮਰ 'ਚ ਕਰ ਚੁੱਕੀ ਆ ਜਾਂ ਮੈਂ ਪਹਿਲਾਂ ਕਰਤਾ, ਮੇਰੀ ਨੂੰਹ ਜਾਂ ਸਾਲ 'ਚ ਜਾਂ 6 ਮਹੀਨਿਆਂ 'ਚ ਆ ਕੇ ਉਹ ਸਾਰਾ ਕਰੇ। ਪਰ ਇਹ ਕੁਛ ਨਹੀਂ ਹੁੰਦਾ, ਕਿਉਂਕਿ ਹਰੇਕ ਹੀ ਇਨਸਾਨ ਨੂੰ ਹਨਾ, ਕੋਈ ਨੂੰਹ ਆ ਗਈ, ਉਹਨੂੰ ਨਵੇਂ ਘਰੇ ਜਾਣ 'ਚ ਬਹੁਤ ਕੁਝ ਸਮਝਣਾ ਪੈਂਦਾ ਹਨਾ, ਡਰ ਡਰ ਕੇ ਕੰਮ ਕਰਦੀ ਆ ਵਿਚਾਰੀ ਉਹ ਵੀ, ਮਤਲਬ ਕਿ ਆਪ ਦਾ 100% ਕੋਸ਼ਿਸ਼ ਕਰਦੀ ਹੈ ਵੀ ਮੈਂ ਉਹਨਾਂ ਨੂੰ ਸਮਾਂ ਦੇਵਾਂ। ਪਰ ਸੱਸਾਂ ਹੁੰਦੀਆਂ ਨੇ ਜਿਹੜੀਆਂ ਹਨਾ, ਉਹ ਕਹਿ ਦਿੰਦੀਆਂ ਨੇ ਵੀ ਅਸੀਂ ਕੀ ਕਰਤਾ ਜਿਹੜਾ ਅਸੀਂ ਸਮਾਂ ਹੰਢਾ ਲਿਆ, ਵੀ ਮੇਰੀ ਨੂੰਹ ਕਿਉਂ ਨਹੀਂ ਹੰਢਾ ਸਕਦੀ? ਅਸੀਂ ਹੰਢਾ ਲਿਆ, ਅਸੀਂ ਗਰੀਬੀ ਕੱਟ ਲਈ, ਸਾਡੀ ਨੂੰਹ ਕਿਉਂ ਨਹੀਂ ਕੱਟ ਸਕਦੀ? ਅਸੀਂ ਇੰਨਾ ਕੰਮ ਕੀਤਾ, ਸਾਡੀ ਨੂੰਹ ਕਿਉਂ ਨਹੀਂ ਕਰ ਸਕਦੀ? ਕਰ ਸਕਦੀ ਆ, ਮੰਨਦੇ ਆ ਕਰ ਸਕਦੀ ਆ, ਪਰ ਥੋੜਾ ਸਮਾਂ ਪੈਣ ਤੋਂ ਬਾਅਦ ਕੋਈ ਵੀ ਆਪਣੇ ਮਤਲਬ ਕਿ ਘਰ ਦੇ ਵਿੱਚ ਨਵਾਂ ਇਨਸਾਨ ਆਉਂਦਾ, ਚਾਹੇ ਨੂੰਹ ਆ ਚਾਹੇ ਕੋਈ ਹੋਰ ਆ, ਉਹਨੂੰ ਥੋੜਾ ਸਮਾਂ ਦਿਓ ਵਿਚਰਨ ਵਾਸਤੇ, ਫੈਮਿਲੀ ਨੂੰ ਸਮਝਣ ਵਾਸਤੇ। ਜਿੰਨਾ ਟਾਈਮ ਸਮਝ ਨਹੀਂ ਆਉਂਦੀ ਫੈਮਿਲੀ ਦੇ ਵਿੱਚ, ਇੱਕ ਦੂਜੇ ਦੇ ਵਿੱਚ ਪਿਆਰ ਨਹੀਂ ਬਣਦਾ ਹਨਾ, ਤੇ ਫੈਮਿਲੀ 'ਚ ਰਿਸਪੈਕਟ ਨਹੀਂ ਹੋਊਗੀ, ਕਲੇਸ਼ ਪਊਗਾ, ਜਿਵੇਂ ਕਿ ਮੇਰੀ ਸੱਸ ਕਰਦੀ ਸੀ। ਤੇ ਜੇ ਤੁਸੀਂ ਨੂੰਹ ਨੂੰ ਧੀ ਸਮਝੋਗੇ ਫੇਰ ਹੀ ਤੁਹਾਡਾ ਘਰ ਬਸੂਗਾ। ਜੇ ਨੂੰਹ ਨੂੰ ਨੂੰਹ ਸਮਝੋਗੇ ਨਾ, ਤੁਸੀਂ ਕਦੇ ਵੀ ਘਰ ਨਹੀਂ ਵਸਾ ਸਕਦੇ। ਸਾਡੀ ਸਟੋਰੀ ਸੀ ਤੁਹਾਨੂੰ ਸੇਧ ਦੇਣਾ, ਤੇ ਤੁਹਾਨੂੰ ਸਟੋਰੀ ਸਾਡੀ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਜਾਣਾ, ਤੇ ਨਾਂ ਤੇ ਕਮੈਂਟ ਕਰਨੇ ਆ ਵੀ ਕਿਹਨੂੰ ਕਿਹਨੂੰ ਕਿਹਦਾ ਕਰੈਕਟਰ ਵਧੀਆ ਲੱਗਿਆ, ਠੀਕ ਹੈ। ਤੇ ਬਾਕੀ ਜਿਹੜਾ ਕੋਈ ਸਾਨੂੰ ਸਟੋਰੀ ਦੇਣਾ ਚਾਹੁੰਦਾ, ਤੁਸੀਂ ਸਾਨੂੰ ਨੀਚੇ ਆਈਡੀ 'ਚ ਮੈਂਸ਼ਨ ਕਰ ਸਕਦੇ ਹੋ, ਨਾਮ ਭੇਜ ਸਕਦੇ ਹੋ, ਨੰਬਰ ਭੇਜ ਸਕਦੇ ਹੋ, ਅਸੀਂ ਤੁਹਾਡੇ ਨਾਲ ਗੱਲ ਵੀ ਜ਼ਰੂਰ ਕਰਾਂਗੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਦਬਾ ਦਿਓ, ਕਿਉਂਕਿ ਸਾਡੀ ਆਉਣ ਵਾਲੀ ਜਿਹੜੀ ਮੂਵੀ ਹੋ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜੇ। Thank you ਜੀ। ਮੰਮੀ ਨੇ।
ਜਾ ਦੀਦੀ, ਅੰਦਰ ਚੱਲ ਜਾ।
ਐਕਸ਼ਨ, ਐਕਸ਼ਨ।
ਓਹੋ ਭਾਬੀ, ਹੁਣ ਕੀ ਕਰਨ ਲੱਗੀ ਤੂੰ?
ਦੀਦੀ, ਤੁਸੀਂ ਕਿਉਂ ਇੱਥੇ ਆ ਗਏ? ਤੁਸੀਂ ਤਾਂ ਪੱਖੇ ਹੇਠਾਂ ਬੈਠ ਜਾਓ, ਏਸੀ 'ਚ ਬਹਿ ਜਾਓ, ਤੁਸੀਂ ਜਾਓ। ਮੇਰੀ ਗੱਲ ਸੁਣੋ, ਮੈਨੂੰ ਅੱਧਾ ਘੰਟਾ ਲੱਗੂਗਾ, ਤੁਸੀਂ ਉੱਥੇ ਬਹਿ ਜਾਓ, ਪਹਿਲਾਂ ਮੈਂ ਤੁਹਾਨੂੰ ਠੰਡਾ ਠੰਡਾ ਫੜਾ ਦਿੰਨੀ ਆ।
ਨਹੀਂ, ਮੇਰੀ ਗੱਲ ਸੁਣ, ਮੈਨੂੰ ਕਾਸੇ ਦੀ ਲੋੜ ਨਹੀਂ, ਮੈਂ ਨਹੀਂ ਖਾਣੇ ਪਕੌੜੇ ਪਕੌੜੇ, ਮਾਰ ਗੋਲੀ, ਇੰਨੀ ਤਾਂ ਅੱਗ ਆ ਗਈ।
ਲੈ, ਮੇਰੀ ਗੱਲ ਸੁਣੋ, ਮੰਮੀ ਨੇ ਗਾਲਾਂ ਦੇਣੀਆਂ ਮੈਨੂੰ, ਤੁਸੀਂ ਤਾਂ ਕਹਿਤਾ।
ਅਜੇ ਮੈਕ ਬੰਦ ਆ।
ਮੈਂ ਵੀ ਸੱਸ ਬਣ ਗਈ ਸੀਗੀ, ਮੈਂ ਇਹਨੂੰ ਧੀ ਕਦੇ ਸਮਝਿਆ ਨਹੀਂਗਾ।
ਮੈਨੂੰ ਲੱਗਦਾ ਇੱਧਰ ਬੰਦੇ ਆ।